ਗੱਲ ਇਹ ਆ ਵੀ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਸਾਡੇ ਲੋਕਾਂ ਦਾ ਪੈਸਾ ਛੇ ਸੌ ਪੰਜਾਹ ਕਰੋੜ ਰੁਪਇਆ, ਜਿਹੜਾ ਕਿ ਅਸੀਂ ਬੁੱਢੇ ਨਾਲੇ ਦੀ ਸਫਾਈ ਤੇ ਤਕਰੀਬਨ ਪਿਛਲੇ ਦਸ ਬਾਰਾਂ ਸਾਲਾਂ ਤੋਂ ਇਹ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਬੋਰਡ ਵਾਲੇ, ਪੋਲਿਊਸ਼ਨ ਬੋਰਡ ਵਾਲੇ, ਦੂਜੇ ਕਾਰਪੋਰੇਸ਼ਨ ਵਾਲੇ, ਜਿਨ੍ਹਾਂ ਦੇ ਕਰਕੇ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ।
ਹਾਂਜੀ। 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 ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ ਦਾ ਨਮੋਸ਼ੀ ਦੇਖਣੀ ਪਈ ਕਿ ਮੈਂ ਬੜੇ ਚਾਅ ਨਾਲ, ਬੜੀ ਉਮੀਦ ਦੇ ਨਾਲ ਕਿ ਲੋਕਾਂ ਦੀ ਸਾਨੂੰ ਐਡਾ ਹੈਵੀ ਮੈਂਡੇਟ ਦਿੱਤਾ ਕਿ ਅਸੀਂ ਲੋਕਾਂ ਦੇ ਹੈਵੀ ਮੈਂਡੇਟ ਤੇ ਉਤਰਦੇ ਹੋਏ ਉਹਨਾਂ ਦੇ ਵਾਅਦੇ ਪੂਰੇ ਕਰਾਂਗੇ, ਬੁੱਢਾ ਨਾਲਾ ਸਾਫ਼ ਕਰਾਂਗੇ। ਪਰ ਅੱਜ ਮੈਨੂੰ ਬੜਾ ਨਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਜੇ ਮੈਂ ਆਪਣਾ ਪੱਥਰ ਲਾਇਆ ਇੱਥੇ, ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ, ਕਿਉਂਕਿ ਅਸੀਂ ਕੰਮ ਕਰਨ ਵਾਲੇ ਲੋਕ ਆ, ਅਸੀਂ ਪੱਥਰਾਂ ਦਾ ਸ਼ਹਿਰ ਬਣਾਉਣ ਵਾਲੇ ਲੋਕ ਨਹੀਂ ਹੈਗੇ। ਉਹਨਾਂ ਨੂੰ ਇਹ ਇੱਕ ਮੇਰਾ ਪਹਿਲਾ ਪੈਗਾਮ ਆ, ਪਹਿਲੀ ਵਾਰਨਿੰਗ ਆ ਕਿ ਮੈਂ ਅੱਜ ਇਹ ਪੱਥਰ ਖੁਦ ਆਪਣੇ ਹੱਥਾਂ ਨਾਲ ਤੋੜੂੰਗਾ, ਕਿਉਂਕਿ ਬੜੀਆਂ ਸਤਰਾਂ ਨਾਲ ਅਸੀਂ ਇਹਦਾ ਉਦਘਾਟਨ ਕੀਤਾ ਸੀ ਕਿ ਬੁੱਢਾ ਨਾਲਾ ਸਾਫ਼ ਹੋਊਗਾ। ਸਾਡੇ ਲੋਕ ਜੋ ਪੈਂਸ ਕੈਂਸਰ, ਪੀਲੀਆ ਔਰ ਵਿਚਾਰੇ ਬੱਚੇ ਜਿਹੜੇ ਬਲਾਈਂਡ ਪੈਦਾ ਹੋ ਰਹੇ ਨੇ, ਅਬਨੋਰਮਲ ਪੈਦਾ ਹੋ ਰਹੇ ਨੇ, ਸਾਡੇ ਖੇਤਾਂ ਦੇ ਵਿੱਚ, ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ, ਪੀ ਰਹੇ ਨੇ, ਉਹ ਸਾਡੇ ਦੁੱਧ ਰਾਹੀਂ ਸਾਡੇ ਪੇਟਾਂ 'ਚ ਜਾ ਰਿਹਾ, ਸਾਡੇ ਲੋਕਾਂ ਦੇ ਪੇਟ 'ਚ ਜਾ ਰਿਹਾ ਪਾਣੀ, ਜਿਹਦੇ ਨਾਲ ਇੱਕ ਬਿਮਾਰੀਆਂ ਦਾ ਅੰਬਾਰ ਇਸ ਬੁੱਢੇ ਨਾਲੇ ਨੇ ਸਾਡੇ ਲਈ ਖੜਾ ਕਰਤਾ। ਜੋ ਕਿ ਅੱਜ ਮੈਂ ਇਸ ਚੀਜ਼ ਨੂੰ ਬੜੇ ਭਰੇ ਮਨ ਦੇ ਨਾਲ ਮੈਂ ਅੱਜ ਇਹ ਆਪਣਾ ਪੱਥਰ ਖੁਦ ਤੋੜਨ ਲੱਗਿਆ। ਲੈ ਵੀ ਤੋੜਨਾ ਸ਼ੁਰੂ ਕਰੋ ਮੁੰਡਿਓ, ਮਾਰੋ ਮਾਰੋ ਆਪੇ ਤੋੜੋ ਵੀ ਬੱਬਲ, ਪੱਥਰ ਤੋੜੋ, ਪੱਥਰ ਨਾ ਤੋੜਿਓ, ਜਿਹੜਾ ਆ ਉੱਪਰਲੇ ਪਾਸੇ ਤੋੜੋ।
ਕਿਆ ਗੱਡੀ ਉਹਨੇ ਗੱਡੀ ਆ ਥੋੜਾ ਆ ਆ ਲੈ।